ਪ੍ਰਤਾਪ ਬਾਜਵਾ ਦੀਆਂ ਟਿੱਪਣੀਆਂ ਵਿਵਾਦਾਂ ਵਿੱਚ ਆਉਂਦੀਆਂ ਰਹਿੰਦੀਆਂ ਨੇ, ਕਦੇ ਕਿਸੇ ਨੂੰ ਮਾਲ ਅਸਬਾਬ, ਕਦੇ ਮਟੀਰੀਅਲ, ਇਸ ਤਰ੍ਹਾਂ ਦੀਆਂ ਟਿੱਪਣੀਆਂ ਉਹਨਾਂ ਦੇ ਵਿਵਾਦਾਂ 'ਚ ਆਉਂਦੀਆਂ ਰਹਿੰਦੀਆਂ ਨੇ। ਹੁਣ ਫਿਰ ਇੱਕ ਟਿੱਪਣੀ ਉਹਨਾਂ ਦੀ ਵਿਵਾਦਿਤ ਹੋਈ ਹੋਈ ਹੈ, ਇਸ ਬਾਰੇ ਕੀ ਜਾਣਕਾਰੀ ਹੈ, ਕੀ ਹੈ?
ਗੁਰਜੀਤ, ਬੰਦਾ ਨਾ ਦੋ ਤਰ੍ਹਾਂ ਸੋਚਦਾ ਹੈ ਨਾ, ਦੋ ਤਰ੍ਹਾਂ, ਇੱਕ ਹੁੰਦਾ ਉਹਦਾ ਕੌਂਸ਼ੀਅਸ ਮਾਈਂਡ, ਇੱਕ ਹੁੰਦਾ ਅਨਕੌਂਸ਼ੀਅਸ ਮਾਈਂਡ।
ਜੀ।
ਕੌਂਸ਼ੀਅਸ ਮਾਈਂਡ ਜਿਹੜਾ ਹੈ ਉਹ ਹੁੰਦਾ ਕਿ ਸੋਚ ਸਮਝ ਕੇ ਬੰਦਾ ਬਿਆਨ ਦਿੰਦਾ।
ਬਿਲਕੁਲ।
ਜਿਵੇਂ ਮੰਨ ਲਓ ਤੁਸੀਂ ਪਾਰਲੀਮੈਂਟ 'ਚ ਜੋ ਬੋਲਣਾ ਹੈ ਨਾ, ਜਾਂ ਤੁਸੀਂ ਕੋਈ ਲਿਖ ਕੇ ਬੋਲਦੇ ਹੋ, ਤਾਂ ਉਹ ਹੁੰਦਾ ਵੀ ਤੁਸੀਂ ਕੌਂਸ਼ੀਅਸ ਮਾਈਂਡ ਨਾਲ ਬੋਲ ਰਹੇ ਹੋ।
ਜੀ, ਜੀ।
ਕੁਝ ਚੀਜ਼ਾਂ ਤੁਹਾਡੇ ਨਾ ਅਨਕੌਂਸ਼ੀਅਸ ਮਾਈਂਡ 'ਚ ਪਈਆਂ ਹੋਈਆਂ। ਮੈਨੂੰ ਲੱਗਦਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਸਟੇਟਮੈਂਟ ਲੇਟੈਸਟ ਦਿੱਤੀ ਹੈ
ਜੀ,
ਉਹ ਉਹਨਾਂ ਦੇ ਮਾਈਂਡ ਦੇ ਵਿੱਚ ਜਿਹੜਾ ਦਲਿਤ ਭਾਈਚਾਰੇ ਬਾਰੇ ਜਾਂ ਗਰੀਬ ਆਮ ਬੰਦਿਆਂ ਬਾਰੇ ਜੋ ਉਹਨਾਂ ਦੇ ਮਾਈਂਡ 'ਚ, ਅਨਕੌਂਸ਼ੀਅਸ ਮਾਈਂਡ ਦੇ ਵਿੱਚ ਪਿਆ ਹੈ ਨਾ, ਉਹ ਬਾਰ-ਬਾਰ ਉੱਭਰ ਕੇ ਸਾਹਮਣੇ ਆਉਂਦਾ ਹੈ।
ਜੀ,
ਹੁਣ ਉਹਨਾਂ ਨੇ ਕਿਹਾ ਇਹ ਹੈ ਕਿ ਇਹ ਜਿਹੜਾ ਬਾਜਾ ਵਜਾਉਂਦਾ ਰਿਹਾ ਨਾ, ਬਾਜਾ ਤਾਂ ਅਸੀਂ ਇਹਦਾ ਵਜਾਵਾਂਗੇ। ਉਹ ਹਰਭਜਨ ਸਿੰਘ ਈਟੀਓ ਬਾਰੇ ਗੱਲ ਕਰ ਰਹੇ ਸੀ
ਜੀ।
ਹੁਣ ਹਰਭਜਨ ਸਿੰਘ ਈਟੀਓ ਜਿਹੜੇ ਮਿਨਿਸਟਰ ਨੇ, ਉਹਨਾਂ ਦੀ ਮੈਂ ਕਹਿੰਦਾ ਤੁਸੀਂ ਉਹਨਾਂ ਦੀ ਨੀਤੀ ਨੂੰ ਲੈ ਕੇ ਜਿੰਨੀ ਮਰਜ਼ੀ ਆਲੋਚਨਾ ਕਰੋ, ਉਹਨਾਂ ਦੀ ਪਾਰਟੀ ਬਾਰੇ, ਸਰਕਾਰ ਬਾਰੇ ਜੋ ਮਰਜ਼ੀ ਤੁਸੀਂ ਬੋਲੋ, ਤੁਸੀਂ ਜਦੋਂ ਨਿੱਜੀ ਤੌਰ ਤੇ ਕਿਸੇ ਬੰਦੇ ਦੇ ਕੰਮ ਦੇ ਉੱਤੇ ਮਜ਼ਾਕ ਉਡਾਉਂਦੇ ਹੋ,
ਜੀ,
ਇਹਦਾ ਕੀ ਅਰਥ ਨਿਕਲਦਾ ਹੈ?
ਬਿਲਕੁਲ।
ਇਹਦਾ ਅਰਥ ਇਹ ਨਿਕਲਦਾ ਹੈ ਕਿ ਤੁਹਾਡੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ, ਤੁਹਾਡੀ ਮਾਨਸਿਕਤਾ ਦੇ ਵਿੱਚ ਇਹ ਚੀਜ਼ਾਂ ਪਈਆਂ ਹੈ। ਜਦੋਂ ਤੁਸੀਂ ਕਦੇ ਕਿਸੇ ਨੂੰ ਕਹਿੰਦੇ ਹੋ ਕਿ ਇਹ ਮੋਬਾਈਲ ਰਿਪੇਅਰ ਕਰਨ ਵਾਲਾ ਐਮਐਲਏ ਬਣ ਗਿਆ, ਕਦੇ ਕਹਿੰਦੇ ਹੋ ਜੀ ਇਹ ਮਾਲ ਅਸਬਾਬ ਹੈ, ਜਦ ਕਦੇ ਤੁਸੀਂ ਕਹਿ ਰਹੇ ਹੋ ਕਿਸ ਤਰ੍ਹਾਂ ਦਾ ਮਟੀਰੀਅਲ ਆ ਗਿਆ।
ਜੀ,
ਮਤਲਬ ਤੁਸੀਂ ਮੰਤਰੀ ਦੇ ਘਰ ਜੰਮ ਪਏ, ਸੋਨੇ ਦਾ ਚਮਚਾ ਲੈ ਕੇ ਮੂੰਹ 'ਚ, ਤੁਹਾਡੀ ਕੀ ਉਪਲਬਧੀ ਹੈ ਇਹਦੇ 'ਚ ਵੀ ਤੁਸੀਂ ਮੰਤਰੀ ਦੇ ਘਰ ਜੰਮ ਪਏ?
ਬਿਲਕੁਲ।
ਜੇ ਤੁਸੀਂ ਕਿਸੇ ਗਰੀਬ, ਕਿਸੇ ਦਲਿਤ ਪਰਿਵਾਰ 'ਚ ਜੰਮੇ ਹੁੰਦੇ, ਆਪਣੇ ਦਮ ਤੇ ਪੜ੍ਹੇ ਹੁੰਦੇ, ਆਪਣੇ ਦਮ ਤੇ ਤੁਸੀਂ ਕਿਸੇ ਮੰਡੀ ਦੇ ਵਿੱਚ ਭਾਰ ਚੱਕ ਕੇ ਜਾਂ ਸੀਵਰ ਕਾਮੇ ਦੇ ਤੌਰ ਤੇ ਕੰਮ ਕੀਤਾ ਹੁੰਦਾ,
ਬਿਲਕੁਲ,
ਤੇ ਫਿਰ ਤੁਸੀਂ ਮਿਨਿਸਟਰੀ ਤੱਕ ਪਹੁੰਚੇ ਹੁੰਦੇ, ਫਿਰ ਤਾਂ ਤੁਹਾਡੀ ਗੱਲ ਨੂੰ ਮੰਨਦੇ ਅਸੀਂ।
ਜੇ ਤੁਸੀਂ ਮੰਤਰੀ ਸੰਤਰੀ ਦੇ ਘਰ ਜੰਮ ਪਏ ਤੇ ਤੁਹਾਨੂੰ ਉਹੀ ਪ੍ਰਿਵਿਲੇਜ ਮਿਲ ਗਿਆ ਤੇ ਤੁਸੀਂ ਆਪਣੇ ਆਪ ਨੂੰ ਬਹੁਤ ਬਹੁਤ ਘੈਂਟ ਸਮਝਣ ਲੱਗ ਪਏ।
ਜੀ, ਹੂੰ ਬਿਲਕੁਲ।
ਸੋ ਇਹ ਬਹੁਤ ਮਾੜੀ ਗੱਲ ਹੈ ਔਰ ਬਹੁਤ ਘਟੀਆ ਸਿਆਸਤ ਹੈ। ਔਰ ਮੈਂ ਤੁਹਾਨੂੰ ਦੱਸਾਂ, ਇਸ ਤਰ੍ਹਾਂ ਦੀ ਸਿਆਸਤ ਦਾ ਬਹੁਤ ਮਾੜਾ ਅਸਰ ਹੁੰਦਾ ਹੈ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਹੈਗੀ, ਪੂਰੇ ਹਿੰਦੁਸਤਾਨ ਦੇ ਵਿੱਚ ਇਹਦੇ ਤੇ ਮਾੜਾ ਅਸਰ ਹੁੰਦਾ ਹੈ। ਤੁਸੀਂ ਦੇਖੋ, ਜਿਹੜਾ 14 ਤੋਂ ਪਹਿਲਾ ਇਲੈਕਸ਼ਨ ਸੀਗਾ, ਜਦੋਂ ਕਾਂਗਰਸ ਨੇ ਰਿਪੀਟ ਕੀਤਾ 9 ਚ ਹੋਇਆ ਸੀ, 2009 ਚ, ਹੈ ਨਾ?
ਜੀ,
ਲਾਲ ਕਿਸ਼ਨ ਅਡਵਾਨੀ ਨੇ ਡਾਕਟਰ ਮਨਮੋਹਨ ਸਿੰਘ ਬਾਰੇ ਕੀ ਕਿਹਾ ਸੀ? ਕਿ ਇਹ ਤਾਂ ਸਰਦਾਰ ਹੀ ਨਹੀਂ ਹੈ। ਇੰਨੀ ਗੱਲ ਕਹੀ ਸੀ ਨਾ
ਜੀ।
ਉਹ ਮੀਡੀਆ ਦੇ ਵਿੱਚ ਇਸ ਤਰ੍ਹਾਂ ਚੱਲੀ ਔਰ ਇੰਨਾ ਉਹਦਾ ਇੰਪੈਕਟ ਹੋਇਆ ਕਿ ਡਾਕਟਰ ਮਨਮੋਹਨ ਸਿੰਘ ਸਟਰੋਂਗ ਫੇਸ ਦੇ ਤੌਰ ਤੇ ਉੱਭਰੇ ਔਰ ਕਾਂਗਰਸ ਨੇ ਰਿਪੀਟ ਕੀਤਾ ਦੁਬਾਰਾ।
ਬਿਲਕੁਲ।
ਉਹ ਤੋਂ ਬਾਅਦ ਆ ਜਾਓ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਕਾਂਗਰਸ ਨੇ ਉਹ ਪੁਰਾਣੇ ਤਜਰਬੇ ਤੋਂ ਸਿੱਖਿਆ ਨਹੀਂ, ਉਹਨਾਂ ਨੂੰ ਚਾਹ ਵਾਲਾ ਕਹਿਣਾ ਸ਼ੁਰੂ ਕਰਤਾ ਵੀ ਜੇ ਉਹ ਬਚਪਨ 'ਚ ਚਾਹ ਬਣਾਉਂਦੇ ਸੀਗੇ, ਇਹਦੇ 'ਚ ਉਹਨਾਂ ਦਾ ਕੀ ਕਸੂਰ ਹੈ?
ਜੀ ਬਿਲਕੁਲ।
ਕਸੂਰ ਥੋੜ੍ਹੇ ਹੈ, ਮਿਹਨਤ ਕੀਤੀ ਹੈ।
ਜੀ।
ਅਸੀਂ ਤਾਂ ਗੁਰੂ ਨਾਨਕ ਦੇ ਫਾਲੋਅਰ ਕਹਾਣੇ ਆ,
ਬਿਲਕੁਲ,
ਜਿਹੜੇ ਸਾਰੀਆਂ ਚੀਜ਼ਾਂ ਤੋਂ ਉੱਤੇ ਕਿਰਤ ਰੱਖੀ ਹੋਈ ਹੈ।
ਜੀ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਜੀ।
ਕਿਰਤ ਸਭ ਤੋਂ ਪਹਿਲਾਂ ਆਉਂਦੀ ਨਾ। ਜੇ ਤੁਸੀਂ ਕਿਸੇ ਦੀ ਕਿਰਤ ਦੇ ਕਰਕੇ ਉਹਦਾ ਮਜ਼ਾਕ ਉਡਾਉਂਦੇ ਹੋ ਤੇ ਤੁਸੀਂ ਫਿਰ ਬਾਬੇ ਨਾਨਕ ਦੀ ਬਾਣੀ ਦਾ ਮਜ਼ਾਕ ਨਹੀਂ ਉਡਾਉਂਦੇ?
ਬਿਲਕੁਲ।
ਇਹ ਚਾਹ ਵਾਲਾ ਕਹਿੰਦੇ ਸੀ ਉਹਨੂੰ, ਫਿਰ ਮੋਦੀ ਕਿੱਥੇ ਪਹੁੰਚੇ?
ਬਿਲਕੁਲ।
ਤੇ ਕਾਂਗਰਸ 50 ਤੱਕ ਡਿੱਪ ਕਰ ਗਈ ਸੀ, 50 ਸੀਟਾਂ ਤੱਕ ਲੋਕ ਸਭਾ 'ਚ, ਹੈ ਨਾ?
ਬਿਲਕੁਲ,
ਸੋ ਇੱਦਾਂ ਇਸ ਤਰ੍ਹਾਂ ਦੀ ਜਿਹੜੀ ਪੋਲਿਟਿਕਸ ਹੈ, ਇਸ ਪੋਲਿਟਿਕਸ ਨੂੰ ਜਿਹੜੀ ਲੋਕ ਸਵੀਕਾਰ ਨਹੀਂ ਕਰਦੇ, ਇਹਨੂੰ ਨੈਗੇਟਿਵ ਪੋਲਿਟਿਕਸ ਕਹਿੰਦੇ ਆ।
ਜੀ।
ਸੋ ਉਹ ਇਸ ਜਿਹੜੀ ਨੈਗੇਟਿਵ ਪੋਲਿਟਿਕਸ ਹੈ, ਇਹਦਾ ਅਸਰ ਹਮੇਸ਼ਾ ਉਲਟਾ ਹੁੰਦਾ ਹੈ, ਹਮੇਸ਼ਾ ਇਹਦਾ ਉਲਟਾ ਅਸਰ ਹੋਊਗਾ।
ਜੀ।
ਔਰ ਪ੍ਰਤਾਪ ਸਿੰਘ ਬਾਜਵਾ ਜੋ ਕਹਿ ਰਹੇ ਹੈ, ਜੋ ਕਰ ਰਹੇ ਹੈ, ਇਹਦਾ ਵੀ ਉਲਟਾ ਅਸਰ ਹੋਏਗਾ। ਕਿਉਂਕਿ ਤਰਨ ਤਾਰਨ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀ ਬੋਲਿਆ ਸੀਗਾ? ਉਹ ਤੋਂ ਅਕਲ ਨਹੀਂ ਆਈ ਇਹਨਾਂ ਨੂੰ।
ਜੀ।
ਫਿਰ ਉਹੀ ਗੱਲ, ਇਹਦਾ ਮਤਲਬ ਹੈ ਕਿ ਤੁਹਾਡੇ ਮਾਨਸਿਕਤਾ ਦੇ ਵਿੱਚ ਖਰਾਬੀ ਹੈ, ਕੋਈ ਇਲਾਜ ਕਰਾਉਣਾ ਚਾਹੀਦਾ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੂੰ, ਕਿਸੇ ਸਾਈਕੈਟ੍ਰਿਸਟ ਤੋਂ ਟ੍ਰੇਨਿੰਗ ਟਰੂਨਿੰਗ ਕੋਈ ਲੈ ਲਵੇ ਤਾਂ ਕਿ ਜਿਹੜਾ ਉਹਨਾਂ ਦੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਹੈ, ਉਹ ਉਹਨਾਂ ਦੀ ਪੋਲੀਟੀਕਲ ਭਾਸ਼ਣਾਂ ਦੇ ਵਿੱਚ, ਪਬਲਿਕ ਭਾਸ਼ਣਾਂ ਦੇ ਵਿੱਚ ਨਾ ਆਉਣ, ਅਦਰਵਾਈਜ਼ ਲੋਕਾਂ ਨੇ ਪਿੰਡਾਂ 'ਚ ਵੜਨਾ ਮੁਸ਼ਕਲ ਕਰ ਦੇਣਾ।
ਜੀ। ਜੀ। ਅੱਜ ਥੋੜ੍ਹੀ ਜਿਹੀ ਗੱਲ ਲਾਅ ਐਂਡ ਆਰਡਰ ਦੀ ਕਰਦੇ ਹਾਂ। ਜਲੰਧਰ ਵਿੱਚ ਆਪ ਲੀਡਰ ਲੱਕੀ ਓਬਰੋਏ ਦਾ ਕਤਲ ਕਰ ਦਿੱਤਾ ਗਿਆ। ਇਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਲਈ ਗਈ ਹੈ, ਕਿ ਇਹ ਜ਼ਿੰਮੇਵਾਰੀ ਕਾਫੀ ਹੈ?
ਬਿਲਕੁਲ ਕਾਫੀ ਨਹੀਂ ਹੈ। ਇਹਦੀ ਜ਼ਿੰਮੇਵਾਰੀ ਇੱਕ ਤਾਂ ਇਹ ਹੋ ਗਿਆ ਨਾ ਵੀ ਕਤਲ ਦੀ ਜ਼ਿੰਮੇਵਾਰੀ ਹੋ ਗਈ ਹੈ
ਜੀ।
ਇਹ ਜਿਹੜਾ ਇਹ ਕਿਉਂ ਹੋ ਰਿਹਾ ਹੈ, ਇਹ ਹਾਲਾਤ ਕਿਉਂ ਬਣੇ ਹੈ, ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਨੂੰ ਲੈਣੀ ਚਾਹੀਦੀ ਹੈ, ਕਿਉਂਕਿ ਮੁੱਖ ਮੰਤਰੀ ਸੂਬੇ ਦੇ ਗ੍ਰਹਿ ਮੰਤਰੀ ਵੀ ਹੈ।
ਜੀ।
ਤੇ ਇਹ ਚੌਥਾ ਕਤਲ ਹੈ ਜਦੋਂ ਤੋਂ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ। ਮੈਂ ਥੋੜਾ ਗੂਗਲ ਤੇ ਦੇਖ ਰਿਹਾ ਸੀਗਾ ਕੁਝ ਜਾਣਕਾਰੀ ਨਾ
ਜੀ।
2022 ਦੇ ਵਿੱਚ ਇੱਕ ਕਤਲ ਹੋਇਆ ਸੀ ਦੀਪਕ ਕੁਮਾਰ ਦਾ ਪਟਿਆਲੇ 'ਚ ਸ਼ਾਇਦ, ਤੇ ਇਦਾਂ ਹੀ ਸਤੰਬਰ 2023 ਦੇ ਵਿੱਚ ਇੱਕ ਮਲਕੀਤ ਸਿੰਘ ਨਾਂ ਦੇ ਇਹ ਦੋਹੇ ਬੰਦੇ ਇਲੈਕਸ਼ਨ ਦੀ ਉਹਦੇ 'ਚ ਲੜਾਈ 'ਚ ਮਾਰੇ ਗਏ ਸੀ
ਜੀ।
ਉਹ ਤੋਂ ਬਾਅਦ 4 ਜਨਵਰੀ ਨੂੰ ਪਿਛਲੇ ਸਾਲ, ਪਿਛਲੇ ਮਹੀਨੇ 'ਚ ਜਰਨੈਲ ਸਿੰਘ ਸਰਪੰਚ ਅੰਮ੍ਰਿਤਸਰ ਦਾ ਵਿਆਹ ਦੇ ਵਿੱਚ ਕਤਲ ਹੋਇਆ।
ਜੀ ਬਿਲਕੁਲ।
ਤੇ ਉਹਨੂੰ ਬੰਦੇ ਨੂੰ ਸਿਕਿਉਰਿਟੀ ਮਿਲੀ ਹੋਈ ਸੀਗੀ ਸਿਕਿਉਰਿਟੀ ਹਟਾਈ, ਜਿਵੇਂ ਸਿਕਿਉਰਿਟੀ ਹਟਾਈ ਅਗਲੇ ਦਿਨਾਂ 'ਚ ਉਹਦਾ ਕਤਲ ਹੋ ਗਿਆ।
ਜੀ।
ਸੇਮ ਸਿੱਧੂ ਮੂਸੇਵਾਲੇ ਵਾਲੀ ਸਿਚੁਏਸ਼ਨ
ਜੀ ਜੀ।
ਤੇ ਇਸੇ ਤਰ੍ਹਾਂ ਲੱਕੀ ਓਬਰਾਏ ਦਾ ਜਿਹੜਾ ਕਤਲ ਹੋਇਆ ਹੈ, ਹੁਣ ਇਹਦੀ ਜਿਹੜੀ ਜ਼ਿੰਮੇਵਾਰੀ ਲਈ ਗਈ ਹੈ, ਕਿਉਂਕਿ ਜਿਨ੍ਹਾਂ ਬੰਦਿਆਂ ਨੇ ਇਹ ਜ਼ਿੰਮੇਵਾਰੀ ਲਈ ਹੈ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜੋ ਜਾਣਕਾਰੀ ਪਾਈ ਹੈ
ਜੀ,
ਤੇ ਜੇ ਉਹ ਉਹਦੇ 'ਚ ਭੋਰਾ ਵੀ ਸੱਚਾਈ ਹੈ ਤਾਂ ਉਹ ਬਹੁਤ ਖਤਰਨਾਕ ਸਿਚੁਏਸ਼ਨ ਹੈ, ਕਿਉਂਕਿ ਜਿਹੜੀ ਉਹ ਪਾਈ ਗਈ ਹੈ ਉਹਦੇ ਨਾਲ ਇੱਕ ਬੰਦੇ ਨੂੰ ਨਸ਼ਾ ਕਰਦੇ, ਸਮੈਕ ਪੀਂਦੇ ਦਿਖਾਇਆ ਗਿਆ ਹੈ। ਤੇ ਸਮੈਕ ਪੀਂਦਾ ਜਾਂ ਕੀ ਪੀਂਦਾ ਮੈਨੂੰ ਪਤਾ ਨਹੀਂ ਹੁਣ, ਨਸ਼ਾ ਹੋਰ ਮੈਨੂੰ ਤਾਂ ਨਸ਼ਿਆਂ ਦੇ ਵੀ ਪੂਰੇ ਨਾਂ ਨਹੀਂ ਯਾਦ ਕਿਹੜੇ ਕਿਹੜੇ ਆ, ਵੀ ਉਹ ਹੈਰੋਨ ਲੈ ਰਿਹਾ ਜਾਂ ਕੀ ਲੈ ਰਿਹਾ, ਨਸ਼ਾ ਕਰਦਾ ਦਿਖ ਰਿਹਾ
ਜੀ।
ਤੇ ਉਹਦੀ ਵੀਡੀਓ ਕਲਿੱਪ ਪਾਇਆ ਹੋਇਆ ਜਿਹੜਾ ਕਿ ਇਸ ਤਰ੍ਹਾਂ ਦਾ ਲੱਗਦਾ ਹੈ ਜਿਹੜਾ ਬੰਦਾ ਮਾਰਿਆ ਤੇ ਉਹਦੇ ਤੇ ਇਹ ਦੋਸ਼ ਲਾਏ ਜਾ ਰਹੇ ਆ ਕਿ ਉਹਨਾਂ ਨੇ ਇਹ ਕਿਹਾ ਕਿ ਇਹ ਲੀਡਰ ਲੂਡਰ ਕੋਈ ਨਹੀਂ ਹੈ, ਇਹ ਨਸ਼ੇ ਦੇ ਕਾਰੋਬਾਰ 'ਚ ਇਨਵੋਲਵ ਸੀਗਾ, ਇਹ ਬੰਦਾ ਜਿਹੜਾ ਹੈ ਪੁਲਿਸ ਦਾ ਮੁਖਬਰ ਬਣਿਆ ਹੋਇਆ ਸੀ।
ਜੀ।
ਹੁਣ ਇਹਨੂੰ ਮੈਂ ਦੂਈ ਗੱਲ ਤੋਂ ਵੀ ਲੈ ਰਿਹਾ ਵੀ ਜੇ ਬੰਦਾ ਉਹਨੂੰ ਮਾਰਨ ਵਾਲੇ ਬੰਦੇ ਇਹ ਕਹਿ ਰਹੇ ਕਿ ਉਹ ਪੁਲਿਸ ਦਾ ਮੁਖਬਰ ਬਣਿਆ ਹੋਇਆ ਸੀਗਾ, ਇਹਦਾ ਮਤਲਬ ਹੈ ਕਿ ਉਹ ਜਿਹੜੇ ਗੈਂਗਸਟਰ ਜਾਂ ਨਸ਼ੇ ਵਾਲੇ ਲੋਕ ਨੇ ਉਹਨਾਂ ਦੇ ਖਿਲਾਫ ਕੰਮ ਕਰ ਰਿਹਾ ਸੀਗਾ ਵੀ ਉਹਨੂੰ ਤਾਂ ਮਾਰਿਆ ਗਿਆ ਹੋਵੇ।
ਜੀ,
ਪਰ ਕੁੱਲ ਮਿਲਾ ਕੇ ਉਹ ਬੰਦਾ ਇੱਕ ਫਾਈਨਾਂਸਰ ਸੀਗਾ ਤੇ ਪ੍ਰਾਪਰਟੀ ਦਾ ਉਹਦਾ ਕਾਰੋਬਾਰ ਸੀਗਾ ਤੇ ਜਲੰਧਰ 'ਚ ਅੱਛਾ ਖਾਸਾ ਉਹਦਾ ਨਾਂ ਸੀਗਾ। ਉਹਦੀ ਵਾਈਫ ਨੇ ਪਿਛਲੇ ਜਦੋਂ ਇਲੈਕਸ਼ਨ ਹੋਇਆ ਤੇ ਜਲੰਧਰ ਨਗਰ ਨਿਗਮ ਦਾ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਵੀ ਲੜਿਆ ਸੀਗਾ ਤੇ ਪੋਲਿਟਿਕਸ ਦੇ ਵਿੱਚ ਉਹ ਬੰਦਾ ਸੀਗਾ। ਮੈਂ ਉਹਦਾ ਫੇਸਬੁੱਕ ਪੇਜ ਦੇਖ ਰਿਹਾ ਸੀਗਾ, ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਕਾਫੀ ਉਹਦੇ ਵੀਡੀਓ ਮੈਂ ਫੇਸਬੁੱਕ ਤੇ ਦੇਖੇ। ਆ ਜਿਹੜੇ ਹੁਣੇ ਗੁਰੂ ਰਵਿਦਾਸ ਜੀ ਦੇ ਜਿਹੜੇ ਪ੍ਰਕਾਸ਼ ਦਿਹਾੜੇ ਦੇ ਸਮਾਗਮ ਹੋ ਰਹੇ ਸੀ, ਉਹਨਾਂ 'ਚ ਉਹ ਸ਼ਾਮਲ ਹੋ ਰਹੇ ਸੀਗੇ, ਉਹਨਾਂ ਨੂੰ ਸਰੋਪੇ ਦਿੱਤੇ ਜਾ ਰਹੇ ਸੀਗੇ। ਤੇ ਮਤਲਬ ਹੁਣ ਉਸ ਬੰਦੇ ਬਾਰੇ ਇਸ ਤਰ੍ਹਾਂ ਦੀ ਜੇ ਜਾਣਕਾਰੀ ਪੈ ਰਹੀ ਹੈ ਕਿ ਉਹ ਜੀ ਨਸ਼ੇ ਕਰਦਾ ਸੀਗਾ, ਉਹ ਨਸ਼ਾ ਤਸਕਰੀ 'ਚ ਸ਼ਾਮਲ ਸੀਗਾ, ਜੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪੈ ਰਹੀਆਂ ਆਮ ਆਦਮੀ ਪਾਰਟੀ ਦੇ ਲੀਡਰ ਬਾਰੇ, ਤੇ ਇਹ ਤਾਂ ਆਮ ਆਦਮੀ ਪਾਰਟੀ ਨੂੰ ਹੀ ਸ਼ਰਮ ਹੋਣੀ ਚਾਹੀਦੀ ਹੈ ਕਿ ਯਾਰ ਤੁਹਾਡਾ ਲੀਡਰ ਜਿਹੜਾ ਮੁੱਖ ਮੰਤਰੀ ਜਿਹਦੇ ਨਾਲ ਫੋਟੋ ਖਿਚਾਉਂਦਾ ਹੈ, ਮੁੱਖ ਮੰਤਰੀ ਜੀ ਤੋਂ ਬੁੱਕੇ ਲੈ ਰਿਹਾ, ਤੇ ਉਹ ਉਹਦੇ ਬਾਰੇ ਇਸ ਤਰ੍ਹਾਂ ਕਿਹਾ ਜਾ ਰਿਹਾ, ਤੇ ਕੁਝ ਕਰੋ ਯਾਰ।
ਬਿਲਕੁਲ।
ਤੇ ਕੱਲੀ ਇਹੀ ਗੱਲ ਨਹੀਂ, ਔਰ ਉਹਨੂੰ ਬੰਦੇ ਨੂੰ ਮਾਰਿਆ ਕਿੱਦਾਂ ਗਿਆ? ਜਦੋਂ ਉਹ ਗੁਰਦੁਆਰੇ ਮੱਥਾ ਟੇਕ ਕੇ ਆ ਰਿਹਾ ਸੀ। ਗੁਰਦੁਆਰੇ ਅੱਗੇ ਤਾਂ ਕੋਈ ਕੁੱਤੇ ਦਾ ਡੰਡਾ ਨਹੀਂ ਮਾਰਦਾ ਯਾਰ।
ਬਿਲਕੁਲ।
ਯਾਰ ਗੁਰੂ ਘਰ ਹੈ ਇਹ, ਉੱਥੇ ਇਹ ਕਤਲ ਹੋਇਆ ਔਰ ਇਹ ਲਗਾਤਾਰ ਕਤਲ ਹੋ ਰਹੇ ਹੈ।
ਬਿਲਕੁਲ।
ਤੁਸੀਂ ਕਹਿ ਰਹੇ ਹੋ ਅਸੀਂ ਜੀ, ਪਹਿਲਾਂ ਤੁਸੀਂ 25 ਦੇ ਵਿੱਚ ਜਿਹੜਾ 2025 ਦੇ ਵਿੱਚ ਲਾਸਟ ਜਿਹੜੀ ਪਾਈ ਸੀਗੀ, ਉਹਦੇ ਚ 900 ਕੁਛ ਗੈਂਗਸਟਰ ਫੜਨ ਦੀ ਗੱਲ ਕਹੀ ਸੀਗੀ। ਆ ਹੁਣ ਫੇਰ ਕਹਿੰਦੇ ਅਸੀਂ 3000 ਬੰਦਾ ਫੜਿਆ ਉਹਨਾਂ ਦੇ ਨਾਲ, ਕਤਲ ਫੇਰ ਹੋਈ ਜਾ ਰਹੇ ਆ।
ਬਿਲਕੁਲ।
ਇਹਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਅਪਰੋਚ ਹੈ ਇਸ ਮਸਲੇ ਨਾਲ ਹੱਲ ਕਰਨ ਦੀ, ਲਾ ਐਂਡ ਆਰਡਰ ਨੂੰ ਡੀਲ ਕਰਨ ਦੀ ਜਿਹੜੀ ਅਪਰੋਚ ਹੈ, ਉਹਦੇ 'ਚ ਕਿਤੇ ਨਾ ਕਿਤੇ ਕਮੀ ਹੈ। ਜੇ ਤੁਸੀਂ ਪੁਲਿਸ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਨਹੀਂ ਕਰਨ ਦਿਓਗੇ ਤੇ ਬੰਦੇ ਤੁਸੀਂ ਲਾਏ ਹੋਏ ਆਪਣੀ ਸਿਕਿਉਰਿਟੀ ਦੇ ਕਲਚਰ ਨਾਲ, ਹੈ ਨਾ, ਵੀ ਆਪਣੀ ਆਪਣੀ ਸਿਕਿਉਰਿਟੀ ਦੇ ਉਹਦੇ ਤੇ ਲਾਏ ਹੋਏ ਬੰਦੇ, ਔਰ ਲੱਲੂ ਪੰਜੂ ਨੂੰ ਉੱਠ ਕੇ ਤੁਸੀਂ ਆਪਣੇ ਬੰਦਿਆਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ।
ਜੀ, ਬਿਲਕੁਲ।
ਤੇ ਫਿਰ ਪੁਲਿਸ ਆਪਣੀ ਜਿਹੜੀ ਪ੍ਰੋਫੈਸ਼ਨਲ ਜੌਬ ਆ ਉਹਨੂੰ ਕਿਵੇਂ ਕਰੇਗੀ? ਅੱਛਾ, ਮੁੱਖ ਮੰਤਰੀ ਕਹਿ ਰਹੇ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਨਾ ਹੈਗਾ, ਠੀਕ ਹੈ, ਖਤਮ ਕਰਤਾ। ਪ੍ਰਗਟ ਸਿੰਘ ਦੀ ਮੈਂ ਸਟੇਟਮੈਂਟ ਸੁਣ ਰਿਹਾ ਸੀਗਾ, ਉਹ ਕਹਿੰਦੇ ਵੀਆਈਪੀ ਕਲਚਰ ਖਤਮ ਤਾਂ ਕਰਤਾ, ਪਰ ਵੀਵੀਆਈਪੀ ਕਲਚਰ ਸ਼ੁਰੂ ਕਰਤਾ।
ਬਿਲਕੁਲ।
ਕਿ ਜਿੱਥੇ ਇੱਕ ਸਿਕਿਉਰਿਟੀ ਗਾਰਡ ਹੁੰਦਾ ਸੀ, ਉੱਥੇ ਚਾਰ ਚਾਰ ਸਿਕਿਉਰਿਟੀ ਗਾਰਡ ਦਿੱਤੇ ਹੋਏ।
ਜੀ ਬਿਲਕੁਲ।
ਤੇ ਪੁਲਿਸ ਕੀ ਕਰੇ? ਫਿਰ ਜਿਹੜੇ ਥਾਣੇਦਾਰ ਲੱਗਣਾ, ਡੀਐਸਪੀ ਲੱਗਣਾ, ਐਸਪੀ ਲੱਗਣਾ, ਉਸ ਆਮ ਆਦਮੀ ਪਾਰਟੀ ਦੇ ਇੰਚਾਰਜਾਂ ਦੇ ਉਹਦੇ ਤੇ ਲੱਗਣਾ, ਤੇ ਆਮ ਆਦਮੀ ਪਾਰਟੀ ਦੇ ਆਪਣੇ ਵਿਧਾਇਕ ਰੋਈ ਜਾਂਦੇ ਆ।
ਜੀ।
ਤੇ ਆ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹਾਈ ਕੋਰਟ ਦੇ ਵਿੱਚ ਕਿੰਨੇ ਕੇਸਾਂ ਦੇ ਵਿੱਚ ਝਾੜਾਂ ਪਈਆਂ ਆ ਡੀਜੀਪੀ ਨੂੰ।
ਜੀ ਬਿਲਕੁਲ।
ਸੋ ਇਹਦੀ ਜ਼ਿੰਮੇਵਾਰੀ, ਇਹ ਸਾਰਾ ਕੁਝ ਜੋ ਹੋ ਰਿਹਾ, ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਨੂੰ ਲੈਣੀ ਚਾਹੀਦੀ ਹੈ। ਉਹ ਗ੍ਰਹਿ ਮੰਤਰੀ ਨੇ। ਪਹਿਲਾਂ ਤਾਂ ਜਦੋਂ ਵਿਰੋਧੀ ਧਿਰ 'ਚ ਸੀਗੇ ਉਦੋਂ ਤਾਂ ਬੜੀ ਛੇਤੀ ਅਸਤੀਫਾ ਮੰਗਦੇ ਸੀ, ਸੁਖਬੀਰ ਬਾਦਲ ਅਸਤੀਫਾ ਦੇਵੇ। ਅੱਛਾ, ਜਿਹੜਾ ਬਰਗਾੜੀ ਔਰ ਬਹਿਬਲ ਕਲਾਂ ਗੋਲੀकांड ਹੈ, ਉਹਦੇ ਸੁਖਬੀਰ ਬਾਦਲ ਨੂੰ ਕਿਵੇਂ ਘੜੀਸ ਰਹੇ ਆ?
ਬਿਲਕੁਲ।
ਉਹ ਇਸੇ ਆਧਾਰ ਤੇ ਘੜੀਸ ਰਹੇ ਨਾ ਕਿ ਸੁਖਬੀਰ ਗ੍ਰਹਿ ਮੰਤਰੀ ਸੀਗਾ, ਉਹਦੇ ਹੁਕਮ ਨਾਲ ਗੋਲੀ ਚੱਲੀ, ਇਸੇ ਆਧਾਰ ਤੇ ਘੜੀਸ ਰਹੇ ਨਾ। ਤੇ ਫਿਰ ਗ੍ਰਹਿ ਮੰਤਰੀ ਦੇ ਤੌਰ ਤੇ ਭਗਵੰਤ ਸਿੰਘ ਮਾਨ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਬਿਲਕੁਲ।
ਤੁਸੀਂ ਲਗਾਤਾਰ ਕਹਿ ਰਹੇ ਹੋ ਅਸੀਂ ਖਤਮ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਕੁਝ ਨਹੀਂ ਖਤਮ ਹੋ ਰਿਹਾ, ਉਸੇ ਤਰ੍ਹਾਂ ਕਤਲ ਹੋ ਰਹੇ ਆ। ਔਰ ਕਤਲ ਵੀ ਹੁਣ ਤੁਹਾਡੇ ਆਪਣੇ ਬੰਦਿਆਂ ਦੇ ਹੋਣ ਲੱਗ ਪਏ ਆ। ਦੂਜੇ ਮਹੀਨੇ 'ਚ ਦੂਜਾ ਕਤਲ ਹੈ ਆਮ ਆਦਮੀ ਪਾਰਟੀ ਦੇ ਲੀਡਰ ਦਾ।
ਜੀ
ਸੋ ਹਰ ਵਾਰ ਤੁਸੀਂ ਕਹਿ ਦਿੰਦੇ ਹੋ ਜੀ ਸਖਤ ਕਾਰਵਾਈ ਕਰਾਂਗੇ, ਸਖਤ ਕਾਰਵਾਈ ਕਰਾਂਗੇ, ਤੇ ਅੱਗੇ ਫੇਰ ਹੋ ਜਾਂਦਾ ਹੈ। ਸੋ ਇਸ ਕਰਕੇ ਮੁੱਖ ਮੰਤਰੀ ਨੂੰ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਉਹ ਗ੍ਰਹਿ ਮੰਤਰੀ ਵੀ ਨੇ, ਉਹਨਾਂ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਘੱਟੋ ਘੱਟ ਜੇ ਨਹੀਂ ਕੰਟਰੋਲ ਚ ਆਉਂਦਾ ਤਾਂ ਗ੍ਰਹਿ ਮੰਤਰਾਲਾ ਛੱਡ ਦੇਣ, ਕਿਸੇ ਹੋਰ ਲੀਡਰ ਨੂੰ ਦੇ ਦੇਣ, ਉਹ ਆਪਣੇ ਹਿਸਾਬ ਨਾਲ ਚਲਾ ਕੇ ਦੇਖ ਲੇ
ਜੀ।
ਪਰ ਇਹ ਵੈਰੀ ਸੈਡ ਸਟੇਟ ਹੈ, ਬਹੁਤ ਮਾੜੀ ਹਾਲਤ ਹੈ
ਜੀ।